ਕਿੰਨੇ ਲੋਕਾਂ ਨੂੰ ਸਮਝ ਲੱਗਦੀ ਪਈ ਹੈ? ਕਿੰਨੇ ਲੋਕਾਂ ਨੂੰ ਬੜੀ ਖੁਸ਼ੀ ਹੋ ਰਹੀ ਹੈ ਰੱਬ ਦੇ ਕੰਮ ਵੇਖ ਕੇ? ਸਾਰਿਆਂ ਨੂੰ ਖੁਸ਼ੀ ਹੋ ਰਹੀ ਹੈ। ਤੁਹਾਡੇ ਚਿਹਰੇ ਹੀ ਦੱਸਦੇ ਪਏ ਕਿ ਤੁਸੀਂ ਬਹੁਤ ਜ਼ਿਆਦਾ ਖੁਸ਼ ਹੋ। ਹਾਲੇਲੂਇਆ। ਪਰਮੇਸ਼ਰ ਤੁਹਾਨੂੰ ਹੋਰ ਵੀ ਬਹੁਤ ਜ਼ਿਆਦਾ ਖੁਸ਼ ਕਰਨ ਜਾ ਰਹੇ ਆ।
Hallelujah,
ਜੀ ਸਿਸਟਰ, ਇਹ ਮਨਜੀਤ ਸਿਸਟਰ ਅੰਮ੍ਰਿਤਸਰ ਤੋਂ ਹੀ ਆ। ਜੀ ਸਿਸਟਰ, ਦੱਸੋ ਤੁਹਾਡਾ ਜੀਵਨ ਕਿੱਦਾਂ ਦਾ ਸੀ?
ਧੰਨਵਾਦ ਕਰਦੀ ਹਾਂ ਪਿਤਾ ਪਰਮੇਸ਼ਰ ਜੀ ਦਾ, ਰੱਬ ਦੀ ਦਾਸੀ ਦਾ, ਦਾਸ ਦਾ।
ਜੀ।
ਮੈਂ ਜਦੋਂ ਜਾਂਦੀ ਹਾਂ ਜੰਡਿਆਲੇ ਚਰਚ ਦੇ ਵਿੱਚ, ਮੇਰਾ ਜੀਵਨ ਬਹੁਤ ਖਰਾਬ ਸੀ, ਬਹੁਤ ਨਰਕ ਭਰੀ ਮੇਰੀ ਜ਼ਿੰਦਗੀ ਸੀ। ਜਦੋਂ ਮੈਂ ਇਸ ਨਬੀ ਨੂੰ ਮਿਲੀ, ਇਸ ਦਾਸ ਨੂੰ ਮਿਲੀ, ਤੇ ਮੇਰੀ ਜ਼ਿੰਦਗੀ ਬਹੁਤ ਵਧੀਆ ਹੋ ਗਈ। ਮੈਨੂੰ ਜਦੋਂ ਇਹ ਦਾਸ ਮਿਲੇ, ਮੈਨੂੰ ਇਹਨਾਂ ਨੇ ਕਿਹਾ ਵੀ ਤੂੰ ਸਿਸਟਰ, ਤੂੰ ਸੁਸਮਾਚਾਰ ਵੀ ਵਰਤਾਵਾ ਕਰਨਾ ਵਾ। ਤੇ ਮੈਂ ਜਦੋਂ ਸੁਸਮਾਚਾਰ ਦੇਣ ਗਈ, ਉਹਨਾਂ ਨੇ ਮੈਨੂੰ ਕਿਹਾ ਤੇਰਾ ਜੀਵਨ ਬਦਲੇਗਾ ਜੇ ਤੂੰ ਰੱਬ ਦੇ ਕੰਮ ਕਰੇਂਗੀ। ਤੇ ਫੇਰ ਤੇ ਮੈਂ ਹਾਂਜੀ, ਤੇ ਫਿਰ ਨਾ ਮੈਂ ਰੱਬ ਦੇ ਕੰਮ ਕੀਤੇ।
ਓਕੇ, ਫਿਰ
ਮੈਂ ਰੱਬ ਦੇ ਕੰਮ ਕਰਨ ਗਈ ਮਾਨਾ ਵਾਲੇ ਦੇ ਵਿੱਚ।
ਉਹਨਾਂ ਨੇ ਕਿਹਾ ਕਿ ਜੇ ਤੂੰ ਪਰਮੇਸ਼ਰ ਦੇ ਕੰਮ ਕਰੇਂਗੀ ਫਿਰ ਤੇਰਾ ਜੀਵਨ ਬਦਲੇਗਾ।
ਹਾਂਜੀ।
ਕਿਉਂਕਿ ਖੁਦਾ ਦੇ ਦਾਸ ਇਹ ਵੀ ਸਾਨੂੰ ਦੱਸਦੇ ਆ ਕਿ ਪਰਮੇਸ਼ਰ ਨੇ ਕਿਹਾ ਤੁਸੀਂ ਮੇਰੇ ਕਰੋ ਤੇ ਮੈਂ ਤੁਹਾਡੇ ਕਰੂੰਗਾ। ਅਸੀਂ ਉਹਦੇ ਨਹੀਂ ਕਰਦੇ, ਉਹ ਸਾਡੇ ਕਿੱਦਾਂ ਕਰੂਗਾ? ਉਹਨੇ ਕਿਹਾ ਆਪਣੇ ਕਦਮਾਂ ਨੂੰ ਮੇਰੀ ਔਰ ਵਧਾਓ, ਤੁਸੀਂ ਇੱਕ ਕਦਮ ਵਧਾਓ, ਉਹਨੇ ਕਿਹਾ ਮੈਂ ਤੁਹਾਡੀ ਔਰ ਹਜ਼ਾਰਾਂ ਹੀ ਕਦਮ ਵਧਾਵਾਂਗਾ। ਹਾਲੇਲੂਇਆ।
hallelujah,
ਅੱਜ ਇੱਕ ਕਦਮ ਵਧਾਉਣ ਦੀ ਲੋੜ ਆ, ਬਸ ਇੱਕ ਕਦਮ ਸਿਰਫ, ਔਰ ਉਹ 1000 ਕਦਮ ਤੁਹਾਡੀ ਔਰ ਵਧਾਏਗਾ। ਇਹਨਾਂ ਸਾਰਿਆਂ ਨੇ ਇੱਕ ਹੀ ਕਦਮ ਵਧਾਇਆ ਬਸ, ਜ਼ਿਆਦਾ ਨਹੀਂ ਵਧਾਏ। ਜੀ ਸਿਸਟਰ।
ਹਾਂਜੀ, ਫਿਰ ਨਾ ਮੈਂ ਅੰਮ੍ਰਿਤਸਰ ਮਾਨਾ ਵਾਲੇ ਦੇ ਵਿੱਚ ਗਈ, ਕਿਸੇ ਮਿਲੀ ਜਾ ਕੇ ਉਹਨਾਂ ਨੂੰ, ਫੈਮਿਲੀ ਨੂੰ।
ਓਕੇ ਓਕੇ
ਤੇ ਉਹਨਾਂ ਨੇ ਮੈਨੂੰ ਕਿਹਾ ਵੀ ਆਪਾਂ ਨਾ ਜਾਂਦੇ ਤੇ ਪਏ ਆ ਚਰਚ 'ਚ, ਤੇ ਪਰ ਦੀਦੀ ਮੇਰੇ ਬੜੀ ਮੁਸ਼ਕਲ ਆ ਮੈਨੂੰ। ਤੇ ਮੈਂ ਕਿਹਾ ਤੁਸੀਂ ਆਪਣੀ ਮੁਸ਼ਕਲ ਦੱਸੋ ਕੀ ਨੇ। ਕਹਿੰਦੀ ਵੀ ਇਸ ਤਰ੍ਹਾਂ ਨਾ ਮੇਰੇ ਨਾ ਵੀ ਮੈਨੂੰ ਖੂਨ ਪੈਣੋਂ ਨਹੀਂ ਹਟਦਾ ਜੀ 12।
12 ਸਾਲ ਦੀ ਰੋਗਣ ਵਾਲਾ ਰੋਗ ਸੀ ਉਹਨੂੰ।
ਫਿਰ ਨਾ ਮੈਂ 12 ਸਾਲ ਦੀ ਰੋਗਨ ਦਾ ਮੈਂ ਵਚਨ ਆਪਣਾ ਮਨ 'ਚ ਲਿਆਂਦਾ। ਮੈਂ ਕਿਹਾ ਪਰਮੇਸ਼ਰ, ਜੇ ਤੂੰ 12 ਸਾਲ ਦੀ ਰੋਗਨ ਨੂੰ ਤੇਰਾ ਪੱਲਾ ਛੂ ਕੇ ਚੰਗੀ ਹੋ ਗਈ ਸੀ ਨਾ, ਅੱਜ ਇਹ ਵੀ ਭੈਣ ਚੰਗੀ ਹੋ ਗਈ ਆ। ਤੇ ਉਹਨੇ ਮੈਂ ਦੂਜੀ ਵਾਰ ਮੈਂ ਕਿਹਾ ਪਰਮੇਸ਼ਰ, ਮੈਂ ਜਦੋਂ ਆਵਾਂ ਗਵਾਹੀ ਬਣੀ ਹੋਵੇ।
ਹਾਲੇਲੂਇਆ।
ਮੈਂ ਜਦੋਂ ਦੂਜੀ ਵਾਰ ਗਈ, ਮੇਰੀ ਗਵਾਹੀ ਬਣੀ ਉੱਥੇ। ਉਹ ਆਂਦੀ ਮੈਂ ਚੰਗੀ ਹੋ ਗਈ ਭੈਣ।
hallelujah, hallelujah,
ਫੇਰ ਉਹਨਾਂ ਨੇ ਮੈਨੂੰ ਫੇਰ ਖੜਿਆ ਆਪਣੇ ਚਾਚੇ ਦੇ ਘਰ, ਨਾਲਦਿਆਂ ਦੇ ਘਰ। ਉਹਨਾਂ ਨੇ ਕਿਹਾ ਇਹਨਾਂ ਦੇ ਨਾ ਬੇਟਾ ਨਹੀਂ ਵੀ ਹੈਗਾ ਵੀ, ਤੇ ਤੁਸੀਂ ਸਿਸਟਰ ਆਓ ਪ੍ਰਾਰਥਨਾ ਕਰੋ। ਮੈਂ ਉਹਨਾਂ ਦੇ ਪੇਟ ਤੇ ਹੱਥ ਰੱਖ ਕੇ ਪ੍ਰਾਰਥਨਾ ਕੀਤੀ, ਉਹਨਾਂ ਨੂੰ ਪਰਮੇਸ਼ਰ ਨੇ ਬੱਚੇ ਨਾਲ ਬਲੈਸ ਕੀਤਾ, ਬੇਟੇ ਦੇ ਨਾਲ ਬਲੈਸ ਕੀਤਾ।
ਆਮੇਨ, ਹਾਲੇਲੂਇਆ। ਇਹ ਕਦੋਂ ਹੋਇਆ? ਜਦੋਂ ਇਹਨਾਂ ਦੇ ਕੋਲ ਅਧਿਕਾਰ ਭਰੀ ਸਿੱਖਿਆ ਆਈ। ਹਾਲੇਲੂਇਆ। ਜਦੋਂ ਇਹਨਾਂ ਨੂੰ ਵਚਨ ਦੇ ਬਾਰੇ ਜਣਾਇਆ ਗਿਆ, ਜਦੋਂ ਪਰਮੇਸ਼ਰ ਦੇ ਕਲਾਮ ਦੇ ਬਾਰੇ ਦੱਸਿਆ ਗਿਆ ਕਿ ਮਨਜੀਤ ਭੈਣ ਤੂੰ ਵੀ ਕਰ ਸਕਦੀ ਆ ਇਹ ਕੰਮ, ਜ਼ਰੂਰੀ ਨਹੀਂ ਕਿ ਖੁਦਾ ਦਾ ਦਾਸ ਹੀ ਕਰ ਸਕਦਾ, ਤੇਰੇ ਕੋਲ ਵੀ ਅਧਿਕਾਰ ਆ, ਤੂੰ ਵੀ ਕਰ ਸਕਦੀ ਹੈ। ਹਾਲੇਲੂਇਆ।
ਉਹ ਕਹਿੰਦੇ ਨਾ, ਬਾਣੀ ਦੇ ਵਿੱਚ ਲਿਖਿਆ, "ਦਓ ਤੋ ਦਿੱਤਾ ਜਾਏਗਾ।" ਖੁਦਾ ਆ ਸਾਡਾ ਸਮਾਂ ਮੰਗਦਾ ਆ, ਸਾਡੀ ਇਮਾਨਦਾਰੀ ਨੂੰ ਮੰਗਦਾ, ਸਾਡੀ ਵਫਾਦਾਰੀ ਨੂੰ ਮੰਗਦਾ। ਜਦੋਂ ਸਿਸਟਰ ਮਨਜੀਤ ਖੁਦਾ ਦੇ ਦਾਸ ਦੇ ਪ੍ਰਤੀ ਇਮਾਨਦਾਰ ਹੋ ਗਈ, ਖੁਦਾ ਦੇ ਪ੍ਰਤੀ ਇਮਾਨਦਾਰ ਹੋ ਗਈ। ਜਦੋਂ ਤੁਸੀਂ ਖੁਦਾ ਦੇ ਦਾਸ ਦੇ ਪ੍ਰਤੀ ਵਫਾਦਾਰ ਹੋ ਜਾਂਦੇ ਹੋ ਤੇ ਖੁਦਾ ਦੇ ਪ੍ਰਤੀ ਵਫਾਦਾਰ ਹੋ ਜਾਂਦੇ ਹੋ। ਜਦੋਂ ਹੀ ਸਿਸਟਰ ਵਫਾਦਾਰ ਹੋਈ, ਜਦੋਂ ਸੰਤਾਂ ਨੇ ਕਿਹਾ ਪ੍ਰਾਰਥਨਾ ਤੇ ਆਓ, ਪ੍ਰਾਰਥਨਾ ਤੇ ਆਈ। ਜਦੋਂ ਖੁਦਾ ਦੇ ਦਾਸ ਨੇ ਬੋਲਿਆ ਕਿ ਅੱਜ ਤੁਸੀਂ ਸੁਸਮਾਚਾਰ ਕਾਰਡ ਦੇਣਾ ਆ, ਉਹ ਦੇ ਕੇ ਆਓ, ਇਹਨਾਂ ਨੇ ਬੇਝਿਜਕ ਜਾ ਕੇ ਕਾਰਡ ਦੇਣੇ ਸ਼ੁਰੂ ਕੀਤੇ, ਲੋਕਾਂ ਤੱਕ ਸੁਸਮਾਚਾਰ ਪਹੁੰਚਾਉਣਾ ਸ਼ੁਰੂ ਕੀਤਾ। ਜਦੋਂ ਸੁਸਮਾਚਾਰ ਪਹੁੰਚਾਉਣਾ ਸ਼ੁਰੂ ਕੀਤਾ, ਦਾਸ ਦੇ ਜੋ ਉਹਨਾਂ ਨੇ ਹੁਕਮ ਕੀਤਾ, ਉਹਦੇ ਹੁਕਮ ਦੀ ਪਾਲਣਾ ਕੀਤੀ, ਤਾਂ ਖੁਦਾ ਨੇ ਵੱਡੇ ਵੱਡੇ ਕੰਮ ਕਰਕੇ ਦੱਸਣੇ ਸ਼ੁਰੂ ਕਰ ਦਿੱਤੇ।
ਹਾਲੇਲੂਇਆ।
ਹਾਲੇਲੂਇਆ।
ਜੀ, ਅੱਜ ਪਰਮੇਸ਼ਰ ਬਹੁਤ ਜ਼ਿਆਦਾ ਇਹਨਾਂ ਨੂੰ ਇਸਤੇਮਾਲ ਕਰਦੇ ਪਏ ਆ ਔਰ ਪਰਮੇਸ਼ਰ ਔਰ ਵੀ ਤੁਹਾਨੂੰ ਸਿਸਟਰ ਬਹੁਤ ਸਾਰਾ ਇਸਤੇਮਾਲ ਕਰਨਗੇ ਆਉਣ ਵਾਲੇ ਸਮੇਂ ਦੇ ਵਿੱਚ ਔਰ ਪਰਮੇਸ਼ਰ ਤੁਹਾਨੂੰ ਔਰ ਵੀ ਬਲੈਸਡ ਕਰ ਚੁੱਕੇ ਯਿਸੂ ਮਸੀਹ ਦੇ ਨਾਮ ਦੇ ਵਿੱਚ।
ਹਾਲੇਲੂਇਆ।